ਸੋ ਨਿਹਾਲ। ਮੈਂ ਬੇਨਤੀ ਕਰਾਂ ਸੁਭਾਸ਼ ਜੈਨ ਲਿੱਲੀ ਜੀ, ਉਹ ਵੀ ਆਪਣਾ ਆ ਜੈਨ ਸਾਹਿਬ ਨੂੰ ਵੀ ਕਰਾਓ ਜੀ ਜੁਆਇਨ। ਹਾਂ, ਪਰਿਵਾਰ ਨੂੰ ਕਰ ਦਿਓ। ਸ਼ਨੀ ਢਿੱਲੋਂ ਜੀ, ਹਾਂ, ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ। ਬੇਨਤੀ ਕਰਾਂ ਸੁਭਾਸ਼ ਜੈਨ ਲਿੱਲੀ, ਉਹ ਵੀ ਆਪਣੇ ਜੁਆਇਨ ਕਰਨ। ਅਸ਼ੋਕ ਬੁੱਟਰ ਜੀ ਨੂੰ ਬੇਨਤੀ ਕਰਾਂਗਾ, ਉਹ ਵੀ ਜੁਆਇਨ ਕਰਨ। ਮੇਰੇ ਛੋਟੇ ਵੀਰ ਸੁਖਜਿੰਦਰ ਸਿੰਘ ਜੀ ਕੌਣੀ ਚੇਅਰਮੈਨ ਸਾਹਿਬ, ਉਹਨਾਂ ਦਾ ਵੀ ਇਸ ਮੰਚ ਤੋਂ ਮੈਂ ਧੰਨਵਾਦ ਕਰਦਾ, ਉਹ ਵੀ ਵਿਸ਼ੇਸ਼ ਤੌਰ ਤੇ ਪਹੁੰਚੇ ਨੇ। ਸਾਰੇ ਸਰਕਲ ਪ੍ਰਧਾਨਾਂ ਨੇ, ਭਾਵੇਂ ਜਸਵਿੰਦਰ ਸਿੰਘ ਢਿੱਲੋਂ, ਚਰਨਜੀਤ ਸਿੰਘ ਜੀ ਲਵਾਰਾ, ਗੁਰਵਿੰਦਰ ਸਿੰਘ ਜੀ ਢਿੱਲੋਂ, ਨਵਦੀਪ ਸਿੰਘ ਜੀ ਮਰਾੜ, ਬਲਜਿੰਦਰ ਸਿੰਘ ਜੀ ਹਰੀਕੇ ਕਲਾਂ, ਮਨਤਾਜ ਸਿੰਘ ਜੀ ਰੰਧਾਵਾ ਤੇ ਬਲਰਾਜ ਸਿੰਘ ਜੀ ਮਾਨ, ਇਹਨਾਂ ਨੇ ਸਾਰਿਆਂ ਨੇ ਅਕਾਲੀ ਦਲ ਤੋਂ ਅਸਤੀਫੇ ਦੇ ਕੇ ਸਰਦਾਰ ਹਰਦੀਪ ਸਿੰਘ ਜੀ ਢਿੱਲੋਂ ਸਾਹਿਬ ਦੇ ਨਾਲ ਖੜਨ ਦਾ ਐਲਾਨ ਕੀਤਾ। ਇਹਨਾਂ ਦੀ ਇਸ ਵੱਡੀ ਸੋਚ ਤੇ ਜੈਕਾਰਾ ਛੱਡਣਾ। ਬੋਲੇ ਸੋ ਨਿਹਾਲ।
ਮਾਧੋ, ਓ ਮਾਧੋ।
ਵਾਹਿਗੁਰੂ।
ਉਹ ਜਿਹੜੇ ਰਹਿ ਗਏ ਬਾਈ ਜੀ ਪਾ ਦੇਣਗੇ ਹੁਣ।
ਆਪਾਂ ਸਾਰਿਆਂ ਨੇ ਹੁਣ ਪੰਜਾਬ ਦੇ ਮਾਨ, ਪੰਜਾਬੀਆਂ ਦੇ ਦਿਲਾਂ ਦੀ ਧੜਕਣ।
ਉਹਦੇ ਨਾਲ ਉਹਦੇ ਕੋਈ ਨਾ।